ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਸਿਵਲ ਸਰਵਿਸ ਦੀ ਗੱਲ ਕਰਾਂਗੇ। ਪ੍ਰਿੰਸ ਅਰਸ਼ਦੀਪ ਸਿੰਘ ਸਾਡੇ ਨਾਲ ਹੈ, ਫਰੀਦਕੋਟ ਬੈਠਾ ਮੈਂ। ਹੁਣ ਜਿਹੜਾ UPSC ਦਾ ਰਿਜ਼ਲਟ ਆਇਆ ਹੈ 2023 ਦੇ ਐਗਜ਼ਾਮ ਦਾ, ਉਹਦੇ 'ਚ ਇਹ ਚੁਣੇ ਗਏ ਹੈ। ਜਿਹੜੇ 400 ਇਹਨਾਂ ਦਾ 15 ਰੈਂਕ ਹੈ। ਸੈਂਕੜੇ ਵਾਰ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਤੇ ਕਦੇ-ਕਦੇ ਫਲ ਉਹਨਾਂ ਦਾ ਮਿਲਦਾ ਹੈ। ਇਹਨਾਂ ਦਾ ਤਜਰਬਾ ਕਿਵੇਂ ਰਿਹਾ? ਅੱਗੇ ਵੀ ਆਪਾਂ ਬਹੁਤ ਸਾਰੇ ਨੌਜਵਾਨਾਂ ਨੂੰ ਇਸ ਇੰਟਰਵਿਊ ਦੇ ਜ਼ਰੀਏ ਲੈ ਕੇ ਆਏ ਹਾਂ ਕਿ ਉਹ ਆਪਦਾ ਤਜਰਬਾ ਸਾਂਝਾ ਕਰਨ। ਤੇ ਜਦੋਂ ਸਾਡੇ ਕੋਈ ਨੇੜਲੇ ਪਿੰਡਾਂ ਦਾ ਨੌਜਵਾਨ ਮੁੰਡਾ ਜਾਂ ਕੁੜੀ ਕਿਤੇ ਪਹੁੰਚਦੀ ਹੈ, ਨੌਜਵਾਨ ਪਹੁੰਚਦਾ ਹੈ, ਤਾਂ ਸਾਰਿਆਂ ਨੂੰ ਇੱਕ ਹੌਸਲਾ ਮਿਲਦਾ ਹੈ ਤੇ ਇੱਕ ਨਵੀਂ ਚਾਹਤ ਪੈਦਾ ਹੁੰਦੀ ਹੈ ਕਿ ਇਹ ਕਰ ਸਕਦਾ, ਅਸੀਂ ਕਰੀਏ। ਇਸ ਕੋਸ਼ਿਸ਼ ਦੇ ਤਹਿਤ ਅੱਜ ਮੁਲਾਕਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਜੀ, ਠੀਕ ਠਾਕ ਹੋ? ਵਧੀਆ, ਵਧੀਆ।
ਪਹਿਲਾਂ ਬਹੁਤ ਬਹੁਤ ਵਧਾਈ ਤੁਹਾਨੂੰ।
ਧੰਨਵਾਦ ਜੀ, ਧੰਨਵਾਦ, ਤੁਹਾਨੂੰ ਵੀ ਵਧਾਈਆਂ ਜੀ।
ਮਿਹਰਬਾਨੀ। ਸਾਡਾ ਹੁਣ ਮੋਗਾ ਬਣ ਗਿਆ, ਸਾਡਾ ਵੀ ਜ਼ਿਲ੍ਹਾ ਫਰੀਦਕੋਟ ਹੁੰਦਾ ਸੀ ਤੇ ਫਰੀਦਕੋਟੀਏ ਸਾਰੇ, ਉਹ ਹਜੇ ਵੀ ਉਹ ਮਾਣ ਹੁੰਦਾ ਵੀ ਅਸੀਂ ਫਰੀਦਕੋਟੀਏ ਹਾਂ।
ਹਾਂ, ਬਿਲਕੁਲ ਜੀ।
ਇੱਕ ਉਹ ਵੱਜਦੇ ਹੁੰਦੇ ਆ ਨਾ ਫਰੀਦਕੋਟੀਏ। ਇਹ ਸਫ਼ਰ ਕਿਵੇਂ ਚੁਣਿਆ ਕਿ UPSC ਵੱਲ ਜਾਣਾ ਹੈ? ਪਹਿਲਾਂ ਆਪਾਂ ਥੋੜ੍ਹਾ ਜਿਹਾ ਐਜੂਕੇਸ਼ਨ ਤੇ ਗੱਲ ਕਰ ਲਈਏ। ਗ੍ਰੈਜੂਏਸ਼ਨ ਕਿਹੜੇ ਸਬਜੈਕਟ ਨਾਲ ਤੁਹਾਡੀ?
ਮੈਂ ਲਾਅ ਗ੍ਰੈਜੂਏਟ ਹਾਂ ਜੀ। ਸਾਡਾ ਜਿਹੜਾ ਕੋਰਸ ਹੈ, ਇਹਨੂੰ ਇੰਟੀਗ੍ਰੇਟਿਡ ਲਾਅ ਕੋਰਸ ਕਹਿੰਦੇ ਆ। ਇਹ 5 ਸਾਲਾਂ ਦੇ ਵਿੱਚ ਪੂਰਾ ਹੋ ਜਾਂਦਾ ਹੈ। ਜਿਹੜਾ ਨਾਰਮਲ LLB programme ਹੈ, ਉਹਦੇ ਵਿੱਚ 6 ਸਾਲ ਲੱਗ ਜਾਂਦੇ ਸੀ। ਜਿਵੇਂ ਪਹਿਲਾਂ ਇੱਕ ਗ੍ਰੈਜੂਏਸ਼ਨ ਹੋ ਗਈ, ਫਿਰ ਦੂਸਰੀ ਗ੍ਰੈਜੂਏਸ਼ਨ ਹੋ ਗਈ। ਸਾਲ 2015 ਦੇ ਵਿੱਚ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਜੀ, BCom LLB ਦੇ ਵਿੱਚ, ਤੇ ਸਾਲ 2020 ਦੇ ਵਿੱਚ ਮੈਂ ਗ੍ਰੈਜੂਏਟ ਹੋਇਆ ਜੀ।
ਅੱਛਾ, ਜਦੋਂ ਤੁਹਾਡੇ ਫਾਦਰ ਵੀ ਪ੍ਰੈਕਟਿਸ ਕਰਦੇ ਆ ਇੱਥੇ?
ਹਾਂਜੀ।
ਵਕੀਲ ਦਾ ਮੁੰਡਾ ਵਕੀਲ ਬਣ ਗਿਆ ਸੀ, ਕੋਰਟ 'ਚ ਉੱਥੇ ਪ੍ਰੈਕਟਿਸ ਕਰਨ ਦੀ ਬਜਾਏ UPSC ਵਾਲਾ ਰਾਹ ਕਿਵੇਂ ਚੁਣਿਆ ਗਿਆ?
ਇਹ ਭਾਜੀ ਮੈਨੂੰ ਵੀ ਲੱਗਦਾ ਵੀ ਇਹ ਥੋੜ੍ਹਾ ਸਬਾਬੀ ਕਹਿ ਲਓ ਤੁਸੀਂ ਇੱਕ ਤਰੀਕੇ ਦੇ ਨਾਲ, ਕਿ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਗਿਆ ਸੀ, ਉਦੋਂ ਮੇਰੇ ਦਿਮਾਗ ਦੇ ਵਿੱਚ ਵੀ ਇੱਕ ਦੋ ਗੱਲਾਂ ਹੀ ਸੀ ਕਿ ਯਾਰ ਜਾਂ ਤਾਂ ਵਕਾਲਤ ਕਰ ਲਾਂਗੇ ਤੇ ਜਾਂ ਆਪਾਂ ਵੀ ਬਾਹਰ ਨੂੰ ਉਡਾਰੀ ਮਾਰ ਜਾਂਗੇ। ਪਰ ਉੱਥੇ ਸੰਗਤ ਹੀ ਮੈਨੂੰ ਇਸ ਤਰੀਕੇ ਦੇ ਮਿਲੀ, ਆਪਣੇ ਸਿਰਸਾ ਵੱਲ ਦੇ ਪੰਜਾਬੀ ਮੁੰਡੇ ਸੀਗੇ ਉਹ, ਕੋਟਕਪੂਰੇ ਦੇ ਸਰਦਾਰ ਕੁਲਦੀਪ ਸਿੰਘ ਜੀ, ਅੱਜ ਦੇ ਟਾਈਮ ਤੇ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਆ ਉਹ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਵੀ ਜੇ ਇਸ ਲੈਵਲ ਤੇ ਆਏ ਆ, ਇਸ ਮੁਕਾਮ ਤੇ ਆਏ ਆ, ਤਾਂ ਫਿਰ ਕੁਝ ਹੋਰ ਚੰਗਾ ਕਰਨ ਦੀ ਕੋਸ਼ਿਸ਼ ਕਰ। ਉਹਨਾਂ ਦੇ ਵਿੱਚੋਂ ਇੱਕ ਸੀ ਸਰਦਾਰ ਜਸਪਿੰਦਰ ਸਿੰਘ ਭੁੱਲਰ, ਜਿਹੜੇ ਕਿ ਤੁਹਾਡੇ ਬੜੇ ਖਾਸ ਮਿੱਤਰ ਨੇ ਪਿੰਡ ਭੁੱਲਰ, ਜ਼ਿਲ੍ਹਾ ਮੁਕਤਸਰ ਦੇ ਵਿੱਚੋਂ।
ਜੀ।
ਉਹਨਾਂ ਨੇ ਹੌਲੀ ਹੌਲੀ ਮੈਨੂੰ ਮੋਟੀਵੇਟ ਕੀਤਾ, ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਸੀ। ਲੰਚ ਡਿਨਰ ਦੇ ਟਾਈਮ ਤੇ ਮੈਸ ਦੇ ਟੇਬਲਾਂ ਤੇ ਜਿਹੜੀਆਂ ਡਿਸਕਸ਼ਨਸ ਹੁੰਦੀਆਂ ਸੀ, ਫਿਰ ਮੇਰਾ ਥੋੜ੍ਹਾ ਜਿਹਾ ਰੁਝਾਨ ਇਸ ਸਰਵਿਸ ਵੱਲ ਹੌਲੀ ਹੌਲੀ ਹੋਣ ਲੱਗ ਗਿਆ ਸੀਗਾ। ਤੇ ਫਿਰ ਜਦੋਂ ਮੈਂ ਗ੍ਰੈਜੂਏਟ ਹੋਇਆ ਤਾਂ ਉਦੋਂ ਮੇਰੇ ਮਨ ਦੇ ਵਿੱਚ ਆ ਗਿਆ ਵੀ ਕੋਈ ਗੱਲ ਨਹੀਂ, ਵੀ ਹਜੇ ਉਮਰ ਪਈ ਹੈ, ਤਾਂ 2-3 ਸਾਲ ਆਪਾਂ ਲਾ ਕੇ ਵੇਖਦੇ ਹਾਂ ਇਸੇ ਪਾਸੇ।
ਜਦੋਂ ਤੁਰ ਪੈਂਦੇ ਹੋ ਇਸ, ਮੈਂ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਇਸ ਸਫ਼ਰ ਤੋਂ ਹੋ ਕੇ, ਉਹਨਾਂ ਨੂੰ ਪਹਿਲਾ ਸਵਾਲ ਜਾਂ ਪਹਿਲਾ ਸਟੈਪ ਉਹੀ ਹੁੰਦਾ ਵੀ ਯਾਰ ਸਿਲੇਬਸ ਬਹੁਤ ਹੈ, ਫਿਰ ਇਹ ਚੋਣ ਕਿਵੇਂ ਕੀਤੀ ਕਿ ਆਹ ਪੜ੍ਹਨਾ ਹੈ, ਇੱਥੋਂ ਪੜ੍ਹਨਾ ਹੈ?
ਇਹ ਪਹਿਲਾ ਸਟੈਪ ਤਾਂ ਬਾਈ ਜੀ ਮੈਂ ਇਹ ਲਿਆ ਕਿ ਮੈਂ ਪਹਿਲਾਂ ਥੋੜ੍ਹਾ ਸਿਲੇਬਸ ਨੂੰ ਨੈੱਟ ਤੋਂ ਕੱਢ ਕੇ ਕਿ ਕੀ ਕੀ ਵਿਸ਼ੇ ਪੁੱਛੇ ਜਾਂਦੇ ਨੇ, ਕਿੱਥੋਂ ਕਿੱਥੋਂ ਸਵਾਲ ਆਉਂਦੇ ਨੇ, ਪਹਿਲਾਂ ਮੈਂ ਉਹ ਦੇਖਿਆ। ਅਤੇ ਜਿਹੜੀਆਂ ਕੁਛ ਕੁ ਸਟੈਂਡਰਡ ਬੁੱਕਸ ਹੁੰਦੀਆਂ ਇਹ ਅੱਡ ਅੱਡ ਸਬਜੈਕਟਸ ਦੀਆਂ, ਉਹਨਾਂ ਨੂੰ ਮੈਂ ਪੜ੍ਹ ਕੇ ਦੇਖਿਆ ਤਾਂ ਮੈਨੂੰ ਚੰਗਾ ਲੱਗਿਆ। ਮੈਂ ਕਿਹਾ ਵੀ ਚਲੋ ਜੇ ਪੇਪਰ ਨਹੀਂ ਵੀ ਨਿਕਲਦਾ ਗਾ ਤਾਂ ਕੁਛ ਸਿੱਖਣ ਨੂੰ ਤਾਂ ਮਿਲਦਾ ਨਾ ਆਪਾਂ ਨੂੰ ਇਹਦੇ ਵਿੱਚੋਂ। ਤਾਂ ਫਿਰ ਹੌਲੀ ਹੌਲੀ ਮੇਰਾ ਇੰਟਰਸਟ ਬਣ ਗਿਆ ਉਹਦੇ ਵਿੱਚ। ਅਤੇ ਬਾਕੀ ਇਹ ਗੱਲ ਬਿਲਕੁਲ ਸਹੀ ਹੈ ਜੀ ਕਿ ਵਿਸ਼ੇ ਬਹੁਤ ਜ਼ਿਆਦਾ ਨੇ, ਤਾਂ ਥੋੜ੍ਹੀ ਬਹੁਤੀ ਗਾਈਡੈਂਸ ਵੀ ਇਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਬੰਦੇ ਨੂੰ ਆਪਦੇ ਸੀਨੀਅਰ ਤੋਂ ਕਿਸੇ ਤੋਂ ਮਿਲ ਜੇ ਜਾਂ ਜੇ ਤੁਹਾਡਾ ਕੋਈ ਟੀਚਰ ਆ ਤਾਂ ਉਹਦੇ ਤੋਂ ਮਿਲ ਜੇ। ਤਾਂ ਇਸੇ ਤਰੀਕੇ ਦੇ ਨਾਲ ਬਸ ਮੈਂ ਜੱਦੋ ਜਹਿਦ ਦੇ ਨਾਲ ਸਿੱਖਿਆ ਜੀ।
ਤੁਹਾਡਾ ਚੌਥਾ ਅਟੈਂਪਟ ਸੀ ਇਹ,
ਹਾਂਜੀ।
ਸੈਕੰਡ ਲਾਸਟ 'ਚ ਕੱਢ ਗਏ ਹੋ।
ਹੂੰ
ਜਦੋਂ ਇਸ ਫੇਜ਼ ਦੇ ਵਿੱਚ, ਜਦੋਂ ਕੋਈ ਅਟੈਂਪਟ ਦੇ ਵਿੱਚ ਬੰਦਾ ਰਹਿ ਜਾਂਦਾ ਹੈ ਤੇ ਫੇਲੀਅਰ ਆਉਂਦਾ, ਇੱਕ ਸਾਲ ਲਈ ਫੇਰ ਸਫ਼ਰ ਕਰਨਾ ਹੁੰਦਾ, ਤੇ ਉਸ ਸਫ਼ਰ ਦੇ ਵਿੱਚ ਡਿਪਰੈਸ਼ਨ ਵੀ ਆਉਂਦਾ ਹੈ, ਐਂਜ਼ਾਈਟੀ ਹੋ ਜਾਂਦੀ ਹੈ ਵੀ ਆਹ ਕੀ ਹੈ ਯਾਰ, ਹੁਣ ਤਾਂ ਪ੍ਰੈਕਟਿਸ ਕਰਨ ਲੱਗ ਜਾਂਦੇ, 4 ਰੁਪਈਏ ਕਮਾਉਂਦੇ।
ਹੂੰ ਹੂੰ ਹੂੰ
ਇਸ ਚੀਜ਼ ਨੂੰ ਆਪਦੇ ਆਪ ਤੋਂ ਪਾਸੇ ਕਿਵੇਂ ਰੱਖਿਆ, ਉੱਭਰਦੇ ਕਿਵੇਂ ਸੀ, ਰਿਪੇਅਰ ਕਿਵੇਂ ਕਰਦੇ ਸੀ?
ਨਹੀਂ, ਬਿਲਕੁਲ ਜੀ, ਡਿਪਰੈਸ਼ਨ ਤਾਂ ਹੋ ਹੀ ਜਾਂਦਾ ਹੈ, ਦੁੱਖ ਬੜਾ ਹੁੰਦਾ ਹੈ, ਕਿਉਂਕਿ ਬਹੁਤ ਸਾਲਾਂ ਦੀ ਜੱਦੋ ਜਹਿਦ ਹੁੰਦੀ ਹੈ ਅਤੇ ਆਪਾਂ ਪੇਪਰ ਦੇ ਵਿੱਚ ਜਦੋਂ ਬੈਠਦੇ ਹਾਂ ਅਤੇ ਰਿਜ਼ਲਟ ਨਹੀਂ ਆਉਂਦਾ ਤਾਂ ਦੁੱਖ ਤਾਂ ਹੁੰਦਾ ਹੀ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਮਿਹਨਤ ਕੀਤੀ ਹੈ, ਦੁੱਖ ਤਾਂ ਹੁੰਦਾ ਹੀ ਹੈ। ਇਹਦੇ ਵਿੱਚ ਇੱਕ ਤਾਂ ਮੈਂਟਲੀ ਸਟਰੋਂਗ ਥੋੜ੍ਹਾ ਜਿਹਾ ਜਿਹੜਾ ਹੈਗਾ ਆਪਦੇ ਆਪ ਨੂੰ ਰੱਖਣਾ ਪੈਂਦਾ, ਥੋੜ੍ਹਾ ਪੋਜ਼ੀਟਿਵ ਐਟੀਟਿਊਡ ਰੱਖਣਾ ਪੈਂਦਾ ਵੀ ਕੋਈ ਨਹੀਂ, ਜੇ ਇੱਥੋਂ ਤੱਕ ਪਹੁੰਚੇ ਤਾਂ ਇੱਕ ਵਾਰੀ ਫੇਰ ਸਹੀ, ਇਹ ਐਟੀਟਿਊਡ ਦੇ ਨਾਲ ਚੱਲਣਾ ਪੈਂਦਾ। ਦੂਸਰਾ, ਆਪਦੇ ਆਸੇ-ਪਾਸੇ ਕਿਸ ਟਾਈਪ ਦੀ ਇਨਵਾਇਰਮੈਂਟ ਹੈ, ਮੈਨੂੰ ਲੱਗਦਾ ਉਹ ਵੀ ਇੱਕ ਰੋਲ ਪਲੇ ਕਰਦੀ ਹੈ। ਜਿਵੇਂ ਕਿ ਮੇਰੇ ਮਾਂ-ਬਾਪ, ਉਹ ਇੱਕ ਤਰੀਕੇ ਨਾਲ ਮੇਰੇ ਮਿੱਤਰ ਹੀ ਕਹਿ ਲਓ ਤੁਸੀਂ, ਉਹਨਾਂ ਨੇ ਮੇਰੇ ਨਾਲ ਇਸੇ ਤਰੀਕੇ ਦਾ ਹੀ ਬਿਹੇਵੀਅਰ ਰੱਖਿਆ। ਤਾਂ ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਸੀ ਵੀ ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਵੀ ਅਸੀਂ ਬੈਠੇ ਹਾਂ, ਤੂੰ ਕਰ। ਤਾਂ ਜਦੋਂ ਮੇਰੇ ਫਾਦਰ ਸਾਹਿਬ ਐਂ ਥਾਪੜਾ ਦੇ ਦਿੰਦੇ ਸੀ ਤਾਂ ਫਿਰ ਲੱਗਦਾ ਸੀ ਵੀ ਕੋਈ ਗੱਲ ਨਹੀਂ, ਕਰ ਲਾਂਗੇ, ਇੱਕ ਸਾਲ ਹੋਰ ਸਹੀ।
ਜਦੋਂ ਪਹਿਲੇ ਅਟੈਂਪਟ 'ਚ ਰਹੇ, ਦੂਜੇ 'ਚ ਰਹੇ, ਤੀਜੇ 'ਚ ਰਹਿ ਗਏ, ਕਿ ਆਪਦੇ ਆਪ ਨੂੰ ਵਿੱਚੋਂ ਆਇਡੈਂਟੀਫਾਈ ਕਿਵੇਂ ਕੀਤਾ ਕਿ ਪਹਿਲੇ 'ਚ ਆਹ ਕਮੀ ਸੀ, ਦੂਜੇ 'ਚ ਆਹ ਕਮੀ ਸੀ, ਤੀਜੇ 'ਚ ਆਹ ਕਮੀ ਸੀ, ਕਿਵੇਂ ਕਿਵੇਂ ਪਤਾ ਲੱਗਿਆ, ਇਹ ਚੀਜ਼ਾਂ ਨੂੰ ਕਿਵੇਂ ਭਾਲਿਆ?
ਹਾਂਜੀ, ਇਹਦੇ ਵਿੱਚ ਇਹ ਸੀ ਕਿ ਮੈਂ ਪ੍ਰੀ ਹੀ ਨਹੀਂ ਪਹਿਲਾਂ ਕਲੀਅਰ ਕੀਤਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਤਿੰਨ ਸਟੇਜਸ ਹੁੰਦੀਆਂ, ਪ੍ਰੀ, ਮੇਨਸ ਅਤੇ ਇੰਟਰਵਿਊ।
ਹੂੰ ਹੂੰ
ਤਾਂ ਮੇਰਾ ਪ੍ਰੀ ਹੀ ਨਹੀਂ ਪੇਪਰ ਨਿਕਲਦਾ ਸੀ। ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਸੀ ਕਿ ਜਦੋਂ ਮੈਂ ਪ੍ਰੀ ਦਾ ਪੇਪਰ ਦੇ ਕੇ ਆ ਜਾਂਦਾ ਸੀ, ਥੋੜ੍ਹਾ ਜਿਹਾ ਤਾਂ ਮੈਨੂੰ ਉਦੋਂ ਹੀ ਅੰਦਾਜ਼ਾ ਹੋ ਜਾਂਦਾ ਸੀ ਕਿ ਮੇਰੀ ਪੜ੍ਹਾਈ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹੀ ਹੈ, ਮੈਂ ਪ੍ਰੋਪਰਲੀ ਤਿਆਰੀ ਕਰਕੇ ਨਹੀਂ ਗਿਆ ਗਾ, ਮੈਂ ਪ੍ਰੈਕਟਿਸ ਕਰਕੇ ਨਹੀਂ ਗਿਆ। ਤਾਂ ਫਿਰ ਇੱਕ ਤਾਂ ਉਹ ਚੀਜ਼ ਆਪਦੀ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ। ਦੂਸਰਾ, ਮਨ ਦੇ ਵਿੱਚ ਇੱਕ ਡਰ ਵੀ ਹੁੰਦਾ ਜੀ ਜਦੋਂ ਆਪਾਂ ਪੇਪਰ ਦੇ ਵਿੱਚ ਬੈਠਦੇ ਹਾਂ। ਉਹ ਕੁਛ ਹੱਦ ਤੱਕ ਤਾਂ ਡਰ ਵੈਸੇ ਜਾਇਜ਼ ਹੀ ਹੁੰਦਾ, ਪਰ ਜਦੋਂ ਥੋੜ੍ਹਾ ਜ਼ਿਆਦਾ ਹੋ ਜਾਂਦਾ, ਇਹ ਮੇਰਾ ਮੰਨਣਾ ਕਿ ਫਿਰ ਉਹ ਆਪਣਾ ਪੇਪਰ ਖਰਾਬ ਕਰ ਦਿੰਦਾ ਕਿਤੇ ਨਾ ਕਿਤੇ। ਉਹ ਡਰ ਵੀ ਮਨ ਦੇ ਵਿੱਚੋਂ ਕੱਢਿਆ ਪ੍ਰੈਕਟਿਸ ਕਰ ਕਰਕੇ, ਅਤੇ ਜੋ ਮੈਂ ਆਨਸਰ ਉੱਥੇ ਲਾ ਕੇ ਆਉਂਦਾ ਸੀਗਾ, ਉਹਨਾਂ ਨੂੰ ਫਿਰ ਮੈਂ ਐਨਾਲਾਈਜ਼ ਕੀਤਾ ਵੀ ਮੈਂ ਕਿੱਥੇ ਗਲਤ ਹਾਂ, ਕੀ ਸੋਚ ਕੇ ਮੈਂ ਆਨਸਰ ਲਾਏ ਹੈ ਅਤੇ ਉਹ ਗਲਤ ਕਿਉਂ ਨਿਕਲੇ ਹੈ। ਤਾਂ ਫਿਰ ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਮੈਂ ਦੇਖਿਆ ਕਿ ਮੇਰੀ ਇੰਪਰੂਵਮੈਂਟ ਹੁੰਦੀ ਜਾ ਰਹੀ ਸੀ 20, 21 ਅਤੇ 22 ਦੇ ਵਿੱਚ। ਇਸ ਕਰਕੇ ਫਿਰ ਮੈਂ ਸੋਚਿਆ ਵੀ ਜੇ ਇੰਪਰੂਵਮੈਂਟ ਆਪਦੀ ਹੋਈ ਹੈ ਸੈਲਫ ਦੇ ਵਿੱਚ ਤਾਂ 23 ਦੇ ਵਿੱਚ ਵੀ ਹੋ ਸਕਦਾ ਮੈਂ ਕਰ ਜਾਂ ਜੀ। ਉਹ ਪਰਮਾਤਮਾ ਦੀ ਮਿਹਰ ਰਹਿ ਗਈ ਜੀ ਅਤੇ ਆਪਣਾ ਪੇਪਰ ਹੋ ਗਿਆ।
ਅੱਜ ਜਦੋਂ ਹੋ ਗਿਆ ਕੰਮ ਤਾਂ ਬੰਦੇ ਨੂੰ ਲੱਗਦਾ ਹੁੰਦਾ ਯਾਰ ਆਹ ਫਾਰਮੂਲਾ ਬਹੁਤ ਕੰਮ ਆਇਆ ਜਾਂ ਆਹ ਤਕਨੀਕ ਨਾਲ ਮੈਂ ਪੜ੍ਹਦਾ ਸੀ, ਆਹ ਬੜੀ ਕੰਮ ਆਈ। ਕਿਹੜੀ ਤਕਨੀਕ ਅਡਾਪਟ ਕੀਤੀ ਜਾਂ ਕਿਹੜੀ ਤਕਨੀਕ ਦਾ ਨਿਚੋੜ ਕੱਢ ਕੇ ਲਿਆਏ ਹੋ ਵੀ ਆਹ ਠੀਕ ਸੀ?
ਇਹ ਤਕਨੀਕਾਂ ਕਈ ਲੱਗ ਜਾਂਦੀਆਂ ਬਾਈ ਜੀ ਇਹਦੇ ਵਿੱਚ। ਪਹਿਲੀ ਤਾਂ ਇਹੀ ਹੈ ਕਿ ਥੋੜ੍ਹਾ ਜਿਹਾ ਰਿਸਰਚ ਕਰਕੇ ਚੱਲਣਾ ਚਾਹੀਦਾ, ਸਿਲੇਬਸ ਕੀ ਹੁੰਦਾ। ਤਾਂ ਇੱਕ ਜਿਵੇਂ ਆਪਾਂ ਕਹਿ ਰਹੇ ਨੇ ਵੀ ਸਟਰਕਚਰਡ ਤਰੀਕੇ ਦੇ ਨਾਲ ਆਪਾਂ ਨੂੰ ਪੜ੍ਹਾਈ ਕਰਨੀ ਚਾਹੀਦੀ ਹੈ। ਸਿਲੇਬਸ ਨੂੰ ਛੋਟੇ ਹਿੱਸਿਆਂ ਦੇ ਵਿੱਚ ਵੰਡ ਕੇ ਫਿਰ ਇੱਕ ਇੱਕ ਪੋਰਸ਼ਨ ਹੌਲੀ ਹੌਲੀ ਬੰਦਾ ਕੰਪਲੀਟ ਕਰੇ। ਦੂਸਰਾ ਇਹਦੇ ਵਿੱਚ ਇਹ ਹੈ ਕਿ ਨਾਲ ਟੈਸਟ ਵਗੈਰਾ ਬੰਦਾ ਰੈਗੂਲਰਲੀ ਦਿੰਦਾ ਰਹੇ, ਕਿਉਂਕਿ ਜਿਹੜਾ ਟੈਸਟ ਦਾ ਡਰ ਹੈ ਉਹ ਟੈਸਟ ਦੇ ਕੇ ਹੀ ਨਿਕਲਦਾ। ਬਿਨਾਂ ਆਪਾਂ ਟੈਸਟ ਦਿੱਤੇ ਚਲੇ ਜਾਈਏ, ਉਹ ਫਿਰ ਡਰ ਮਨ ਦੇ ਵਿੱਚ ਉਵੇਂ ਹੀ ਬਰਕਰਾਰ ਰਹਿੰਦਾ। ਇਸੇ ਤਰੀਕੇ ਦੇ ਨਾਲ ਇੱਕ ਹੌਸਲਾ ਰੱਖਣਾ ਅਤੇ ਪੋਜ਼ੀਟਿਵ ਐਟੀਟਿਊਡ ਰੱਖਣਾ, ਜਿਹੜਾ ਕਿ ਮੇਰੇ 'ਚ ਬਹੁਤ ਘੱਟ ਸੀਗਾ। ਇਹ ਜਸਵਿੰਦਰ ਸਿੰਘ ਭੁੱਲਰ ਜੀ ਦੀ ਹੀ ਦੇਣ ਹੈ ਕਿ ਉਹਨਾਂ ਨੇ ਉਹ ਹੌਸਲਾ ਭਰਿਆ ਮੇਰੇ ਨਾਲ ਅਤੇ ਮੇਰਾ ਐਟੀਟਿਊਡ ਥੋੜ੍ਹਾ ਚੇਂਜ ਕੀਤਾ। ਤਾਂ ਹੌਸਲਾ ਅਤੇ ਇੱਕ ਪੋਜ਼ੀਟਿਵ ਐਟੀਟਿਊਡ ਅਤੇ ਕਿਤੇ ਨਾ ਕਿਤੇ ਇਹ ਵੀ ਸੋਚ ਕੇ ਚੱਲਣਾ ਵੀ ਵੇਖੀ ਜਾਊਗੀ, ਇੱਕ ਪੇਪਰ ਹੀ ਹੈ, ਜੇ ਨਾ ਨਿਕਲਿਆ ਤਾਂ ਕੁਛ ਹੋਰ ਕਰ ਲਾਂਗੇ। ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਰਨਾ ਚਾਹੀਦਾ।
ਕਿਤਾਬਾਂ ਰੈਫਰ ਕਰੋਗੇ? ਕੁਝ ਕਿਤਾਬਾਂ ਹੈਲਪਫੁਲ ਰਹੀਆਂ? ਅਖਬਾਰ ਦਾ ਕੀ ਯੋਗਦਾਨ ਰਿਹਾ?
ਅਖਬਾਰ ਦਾ ਮੈਨੂੰ ਲੱਗਦਾ ਬਹੁਤ ਵੱਡਾ ਯੋਗਦਾਨ ਹੈ ਜੀ, ਕਿਉਂਕਿ ਅਖਬਾਰ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸਾਰੀਆਂ ਖਬਰਾਂ ਜਿਹੜਾ ਆਉਂਦੀਆਂ, ਤਾਂ ਉਹਨਾਂ ਦੇ ਵਿੱਚੋਂ ਆਪਣੇ ਕਰੰਟ ਅਫੇਅਰਸ ਬਣ ਜਾਂਦੇ ਆ। ਤਾਂ ਉਹ UPSC ਦਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈਗਾ ਹਿੱਸਾ ਹੈ, ਚਾਹੇ ਉਹ ਕਿਸੇ ਵੀ ਸਟੇਜ ਦੀ ਗੱਲ ਕਰ ਲਈਏ, ਪ੍ਰੀ, ਮੇਨਸ ਜਾਂ ਇੰਟਰਵਿਊ ਦੀ। ਤਾਂ ਇੱਕ ਚੰਗਾ ਅਖਬਾਰ ਪੜ੍ਹਨਾ ਚਾਹੀਦਾ। ਮੈਂ ਦਾ ਹਿੰਦੂ ਪੜ੍ਹਦਾ ਸੀਗਾ, ਕਾਫੀ ਲੋਕ ਇੰਡੀਅਨ ਐਕਸਪ੍ਰੈਸ ਪੜ੍ਹਦੇ ਆ। ਕੋਈ ਵੀ ਇੱਕ ਅਖਬਾਰ, ਚੰਗਾ ਅਖਬਾਰ ਹੈ ਜਿਹੜਾ, ਉਹ ਪੜ੍ਹਨਾ ਚਾਹੀਦਾ ਜੀ। ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਸੀ ਤਾਂ ਮੈਂ ਜ਼ਿਆਦਾਤਰ ਸਟੈਂਡਰਡ ਬੁੱਕਸ ਹੀ ਯੂਜ਼ ਕਰਦਾ ਸੀ, ਜਿਵੇਂ ਕਿ ਹਿਸਟਰੀ ਦੀ ਸਪੈਕਟਰਮ ਹੁੰਦੀ ਹੈ, ਪੋਲੀਟੀ ਦੀ ਲਕਸ਼ਮੀਕਾਂਤ ਹੁੰਦੀ ਹੈ, ਜੀਓਗ੍ਰਾਫੀ ਅਤੇ ਇਕਨੋਮਿਕਸ ਦੀ ਮੈਂ NCERT ਹੀ ਯੂਜ਼ ਕੀਤੀ 11ਵੀਂ ਅਤੇ 12ਵੀਂ ਦੀ। ਇਸ ਤੋਂ ਇਲਾਵਾ ਮੇਰਾ ਆਪਸ਼ਨਲ ਸਬਜੈਕਟ ਸੀਗਾ ਮੇਨਸ ਦੇ ਵਿੱਚ ਲਾਅ ਸੀ ਜੀ, ਤਾਂ ਮੇਰੇ ਲਾਅ ਦੇ ਜਿਹੜੇ 5 ਸਾਲ ਮੈਂ ਉੱਥੇ ਪੜ੍ਹਿਆ ਅਤੇ ਜਿਹੜੇ ਨੋਟਸ ਬਣਾਏ ਹੋਏ ਸੀ ਉਹ ਹੀ ਮੈਂ ਯੂਜ਼ ਕੀਤੇ। ਕੁਛ ਕੁ ਕਿਤਾਬਾਂ ਹੁੰਦੀਆਂ ਜਿਵੇਂ RK Bangia ਅਤੇ SL Kapoor international law ਦੀਆਂ, ਤਾਂ ਉਹ ਯੂਜ਼ ਕੀਤੀਆਂ ਮੈਂ, ਉਹਨਾਂ ਤੋਂ ਮੈਂ ਨੋਟਸ ਬਣਾਏ ਜੀ।
ਜਦੋਂ ਹੁਣ ਰਿਜ਼ਲਟ ਆਇਆ, ਪਹਿਲਾਂ ਤਾਂ ਬੰਦਾ ਸਟੂਡੈਂਟ ਹੀ ਹੁੰਦਾ ਨਾ, ਇੱਕ ਦਿਨ ਪਹਿਲਾਂ ਸਟੂਡੈਂਟ ਹੁੰਦਾ, ਅਗਲੇ ਦਿਨ ਜਦੋਂ ਰਿਜ਼ਲਟ ਆਉਂਦਾ ਤਾਂ ਬੰਦੇ ਦੇ ਨਾਲ ਰੈਂਕ ਲੱਗ ਜਾਂਦਾ ਤੇ ਰੈਂਕ ਦੇ ਨਾਲ ਅਹੁਦੇ ਦਿਸਣ ਲੱਗ ਜਾਂਦੇ ਆ। ਕਿਵੇਂ ਮਹਿਸੂਸ ਹੋਇਆ?
ਇੱਕ ਵਾਰ ਤਾਂ ਬਹੁਤ ਖੁਸ਼ੀ ਹੋਈ ਬਾਈ ਜੀ ਕਿ ਚਲੋ ਲਿਸਟ ਦੇ ਵਿੱਚ ਮੇਰਾ ਨਾਮ ਆ ਗਿਆ। ਜਦੋਂ ਸਾਥੀਆਂ ਨੇ ਅਤੇ ਆਂਢੀਆਂ ਗੁਆਂਢੀਆਂ ਨੇ ਵਧਾਈਆਂ ਦਿੱਤੀਆਂ ਇਸ ਗੱਲ ਦੀਆਂ, ਤਾਂ ਉਦੋਂ ਥੋੜ੍ਹਾ ਜਿਹਾ ਇਹ ਵੀ ਆਪਦੇ ਆਪ 'ਤੇ ਮਹਿਸੂਸ ਹੋਇਆ ਕਿ ਚਲੋ ਮਿਹਨਤ ਕੀਤੀ ਸੀਗੀ ਇੰਨੇ ਸਾਲਾਂ ਦੀ, ਉਹਦਾ ਕੋਈ ਨਾ ਕੋਈ ਮੁੱਲ ਮੋੜਤਾ ਪਰਮਾਤਮਾ ਨੇ। ਮੇਰੇ ਮਾਂ ਪਿਓ ਨੂੰ ਬਹੁਤ ਮਾਣ ਮਹਿਸੂਸ ਹੋਇਆ ਤਾਂ ਮੈਨੂੰ ਉਸ ਗੱਲ ਦੀ ਬੜੀ ਖੁਸ਼ੀ ਸੀ। ਅਤੇ ਬਾਕੀ ਇਹ ਗੱਲ ਜ਼ਰੂਰ ਹੈ ਜੀ ਕਿ ਹਾਂ, ਸਟੂਡੈਂਟ ਤੋਂ ਬੰਦਾ ਆਫਿਸਰ ਵਾਲੇ ਪਾਸੇ ਵੱਧ ਜਾਂਦਾ, ਪਰ ਮੈਂ ਇਹੀ ਚਾਹੁੰਦਾ ਜੀ ਕਿ ਪਰਮਾਤਮਾ ਮੈਨੂੰ ਸਟੂਡੈਂਟ ਹੀ ਬਣਾਈ ਰੱਖੇ, ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲਦਾ ਰਹੇ ਹਮੇਸ਼ਾ, ਅਤੇ ਅਫਸਰ ਬਣ ਕੇ ਵੀ ਪਰਮਾਤਮਾ ਮੇਰੇ ਹੱਥੋਂ ਕੋਈ ਗਲਤ ਕੰਮ ਨਾ ਹੀ ਕਰਵਾਵੇ ਅਤੇ ਲੋਕਾਂ ਦੀ ਸੇਵਾ ਕਰਨ ਦਾ ਕਿਸੇ ਵੀ ਕਪੈਸਿਟੀ ਦੇ ਵਿੱਚ ਮੈਨੂੰ ਮੌਕਾ ਮਿਲੇ, ਮੈਨੂੰ ਇਸੇ ਗੱਲ ਵਿੱਚ।
ਨੌਜਵਾਨ ਪੀੜ੍ਹੀ, ਤੁਸੀਂ ਫੇਲੀਅਰ ਫੇਸ ਕੀਤੀ ਹੈ, ਫੇਲੀਅਰ ਬਹੁਤ ਇੰਪੋਰਟੈਂਟ ਚੀਜ਼ ਹੈ, ਬੰਦੇ ਨੂੰ ਬੰਦਾ ਬਣਾਉਂਦੇ ਆ ਉਹ। ਜਿਵੇਂ ਨੌਜਵਾਨ ਪੀੜ੍ਹੀ, ਬਹੁਤ ਸਾਰੇ ਨੌਜਵਾਨ ਆਪਾਂ ਨੂੰ ਸੁਣ ਰਹੇ ਹੋਣਗੇ, ਉਹ ਤਿਆਰੀ ਦੀ ਤਿਆਰੀ 'ਚ ਹੈ, ਕੋਈ ਤਿਆਰੀ ਕਰ ਰਿਹਾ ਹੈ, ਕੋਈ ਸੁਪਨਾ ਲਈ ਬੈਠਾ ਹੈ, ਕੋਈ ਕੁੱਦਿਆ ਹੋਇਆ ਹੈ, ਕੋਈ ਖਾਸ ਕੋਈ ਟਿਪਸ ਜਾਂ ਕੋਈ ਅੰਦਰੋਂ ਜਿਹੜੀ ਭਰੀ ਹੋਈ ਭਾਵਨਾ ਵੀ ਯਾਰ ਦੱਸਾਂਗੇ ਕਿ ਕਿਸੇ ਨੇ ਪੁੱਛਿਆ ਤਾਂ ਵੀ ਆਹ ਦੱਸਾਂਗੇ ਵੀ ਐਂ ਕਰ ਲਾ।
ਬਿਲਕੁਲ ਜੀ।
ਇੱਕ ਇੱਕ ਚੀਜ਼ ਮੈਂ ਐਡ ਕਰਦਾ, ਕੋਚਿੰਗ ਲਈ?
ਕੋਚਿੰਗ ਮੈਂ ਉੱਥੋਂ ਸਟਾਰਟ ਕੀਤੀ ਸੀਗੀ ਜੀ ਚੰਡੀਗੜ੍ਹ ਦੇ ਵਿੱਚ ਨਵੰਬਰ 2019 ਦੇ ਵਿੱਚ ਤਕਰੀਬਨ, ਅਤੇ ਮੈਂ ਫਰਵਰੀ 2020 ਤੱਕ ਮੇਰਾ ਫਾਈਨਲ ਈਅਰ ਸੀ, ਮੈਂ ਉੱਥੇ ਕੋਚਿੰਗ ਲੈਣ ਜਾਂਦਾ ਰਿਹਾ। ਪਰ ਫਰਵਰੀ 2020 ਦੇ ਵਿੱਚ ਫਿਰ ਕਰੋਨਾ ਵਾਇਰਸ ਦੀ ਵੇਵ ਦਾ ਆਊਟਬ੍ਰੇਕ ਹੋ ਗਿਆ, ਜਿਹਦੇ ਕਰਕੇ ਯੂਨੀਵਰਸਿਟੀ ਦੇ ਨਾਲ ਨਾਲ ਕੋਚਿੰਗ ਸੰਸਥਾਵਾਂ ਵੀ ਸਾਰੀਆਂ ਬੰਦ ਹੋ ਗਈਆਂ, ਤਾਂ ਉਹ ਕਾਫੀ ਸਮੇਂ ਬਾਅਦ ਚੱਲ ਨਹੀਂ ਸਕਿਆ। ਫਿਰ ਉਸ ਤੋਂ ਬਾਅਦ ਮੇਰੀ ਤਿਆਰੀ ਪਿੱਛੇ ਪੈ ਰਹੀ ਸੀ। ਫਿਰ ਮੈਂ ਕਿਹਾ ਵੀ ਚਲੋ ਰੱਬ ਦਾ ਨਾਂ ਲੈ ਕੇ ਆਪਾਂ ਆਪ ਹੀ ਕਰਕੇ ਦੇਖਦੇ ਹਾਂ ਜਿੰਨਾ ਕੁ ਹੁੰਦਾ। ਬਸ ਫਿਰ ਉਸ ਤੋਂ ਬਾਅਦ ਇਸੇ ਲਈ ਦੇ ਹਾਂਜੀ, ਨੋਟਸ ਬਣਾਉਂਦੇ ਰਹੇ ਜੀ।
ਨੋਟਸ ਵਗੈਰਾ ਬਣਾਉਂਦੇ ਰਹੇ? ਤੇ ਟੈਸਟ ਸੀਰੀਜ਼ ਬਹੁਤ ਇੰਪੋਰਟੈਂਟ ਹੁੰਦੀ ਹੈ, ਉਹਦਾ ਕੀ ਹਾਲ ਰਿਹਾ?
ਟੈਸਟ ਸੀਰੀਜ਼ ਕਾਫੀ ਇੰਪੋਰਟੈਂਟ ਹੈ ਜੀ। 2020 2021 ਦੇ ਮੈਂ ਆਪਦੇ ਅਟੈਂਪਟ ਦੇ ਵਿੱਚ ਕੋਈ ਟੈਸਟ ਸੀਰੀਜ਼ ਨਹੀਂ ਲਾਈ ਸੀਗੀ। 2022 ਤੋਂ ਬਾਅਦ ਮੈਂ ਲਾਉਣ ਲੱਗਿਆ ਅਤੇ ਮੈਂ ਅਲੱਗ-ਅਲੱਗ ਟੈਸਟ ਸੀਰੀਜ਼ ਜੁਆਇਨ ਕੀਤੀਆਂ। ਕਈ ਚੰਗੇ ਕੋਚਿੰਗ ਸੰਸਥਾਨ ਵੀ ਹੁੰਦੇ ਆ, ਜਿਵੇਂ ਵਿਜ਼ਨ ਹੈ, ਫੋਰਮ IAS ਹੈ, ਤਾਂ ਇਹਨਾਂ ਦੀਆਂ ਟੈਸਟ ਸੀਰੀਜ਼ ਆਉਂਦੀਆਂ, ਤਾਂ ਕਾਫੀ ਯੋਗਦਾਨ ਹੈ। ਪਰ ਮੈਨੂੰ ਲੱਗਦਾ ਵੀ ਜੇ ਟੈਸਟ ਸੀਰੀਜ਼ 'ਚ ਨੰਬਰ ਨਾ ਆਉਣ ਤਾਂ ਬੰਦਾ ਹੌਸਲਾ ਨਾ ਛੱਡੇ, ਕਿਉਂਕਿ ਕਈ ਵਾਰ ਉਹਨਾਂ ਨੇ ਪੇਪਰ ਕਾਫੀ ਔਖੇ ਬਣਾਏ ਵੇ ਹੁੰਦੇ UPSC ਦੇ ਵਿੱਚੋਂ ਨਹੀਂ ਆਉਂਦੇ। ਪ੍ਰੀਵੀਅਸ ਈਅਰ ਕੁਐਸਚਨ 'ਤੇ ਥੋੜ੍ਹਾ ਜ਼ਿਆਦਾ ਧਿਆਨ ਦੇਵੇ ਬੰਦਾ, ਉਹਦੇ ਨਾਲ ਕੌਨਫੀਡੈਂਸ ਥੋੜ੍ਹਾ ਜ਼ਿਆਦਾ ਆਉਂਦਾ ਜੀ।
ਉਹ ਟਿਪਸ ਰਹਿ ਗਏ ਸੀ।
ਹਾਂਜੀ, ਟਿਪਸ ਤਾਂ ਇਹਦੇ ਵਿੱਚ ਇਹ ਹੈ, ਸਭ ਤੋਂ ਵੱਡਾ ਤਾਂ ਕਿ ਲਗਨ ਨਾਲ ਬੰਦਾ ਪੜ੍ਹਾਈ ਕਰੇ। ਇਹ ਇੱਕ ਫੀਲਡ ਇਹੋ ਜਿਹਾ ਜਿਹੜਾ ਤਕਰੀਬਨ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਅਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬੈਠਣ ਤੋਂ ਆਪਾਂ ਨੂੰ ਹਟਾ ਹੀ ਦਿੰਦਾ ਇੱਕ ਤਰੀਕੇ ਦੇ ਨਾਲ। ਤਾਂ ਮੈਂਟਲੀ ਇਸ ਤਰੀਕੇ ਨਾਲ ਤਿਆਰ ਹੋ ਕੇ ਰਹੇ ਵੀ ਇਹ 2-3 ਸਾਲਾਂ ਦੀ ਤਪੱਸਿਆ ਤਾਂ ਹੈਗੀ ਹੈ, ਤਾਂ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ, ਕਿਸੇ ਵਿਆਹ ਮੌਕੇ 'ਤੇ ਵਿਆਹ ਢੰਗ 'ਤੇ ਜਾਣਾ, ਉਹ ਛੱਡਣਾ ਪੈਂਦਾ ਜੀ ਥੋੜ੍ਹਾ ਜਿਹਾ। ਇੱਕ ਤਾਂ ਇਸ ਤਰੀਕੇ ਨਾਲ ਮੈਂਟਲੀ ਤਿਆਰ ਹੋ ਜਾਣ, ਦੂਸਰਾ ਇਹ ਆ ਵੀ ਹੌਸਲੇ ਦੇ ਨਾਲ ਚੱਲੀ ਜਾਣ। ਜਦੋਂ ਉਹਨਾਂ ਨੇ ਇਹ ਗੱਲ ਸੋਚ ਹੀ ਲਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਡੇ ਦੇਸ਼ ਦੀ ਸੇਵਾ ਕਰਨੀ ਹੈ ਜਾਂ ਪੰਜਾਬ ਦੀ ਸੇਵਾ ਕਰਨੀ ਹੈ, ਤਾਂ ਫਿਰ ਇਹ ਤਾਂ ਉਹੀ ਗੱਲ ਆ ਵੀ ਉਖਲੀ ਦੇ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ, ਤਾਂ ਫਿਰ ਬੰਦਾ ਲੱਗਿਆ ਰਹੇ ਇਸ ਫੀਲਡ ਦੇ ਵਿੱਚ।
ਜੀ, ਇਹੀ ਮੇਨ ਹੈ, ਲਗਾਤਾਰਤਾ ਹੀ ਮੇਨ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਰਹੀ ਕਪੈਸਿਟੀ ਪੜ੍ਹਨ ਦੀ, ਡੇ ਪਲਾਨ ਕੀ ਰਿਹਾ?
ਮੈਂ ਸਟਾਰਟਿੰਗ ਦੇ ਵਿੱਚ ਤਾਂ ਬਾਈ ਜੀ ਕਰਦਾ ਸੀਗਾ ਤਕਰੀਬਨ 10 ਤੋਂ 12 ਘੰਟੇ। ਫਿਰ ਉਹਦੇ ਨਾਲ ਨਾ ਮੇਰੀ ਹੈਲਥ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ ਸੀਗੀ ਥੋੜ੍ਹੀ ਥੋੜ੍ਹੀ, ਵੀ ਕਦੇ ਬੈਕ ਦੇ ਵਿੱਚ ਪੇਨ ਹੈ ਅਤੇ ਕਦੇ ਸਿਰ ਦੁਖਦਾ ਕਿਵੇਂ ਕਿਵੇਂ।
ਮੈਂ ਤੁਹਾਡੀ ਕੁਰਸੀ ਵੇਖੀ ਹੈ, ਗੱਦੀ ਲੱਗੀ ਹੋਈ ਮਗਰ।
ਹਾਂਜੀ ਹਾਂਜੀ ਹਾਂਜੀ, ਇਹ ਕਾਫੀ ਸਮਾਂ ਫਿਰ ਮੈਨੂੰ ਇਹਨੇ ਮਤਲਬ ਬੈੱਡ ਰੈਸਟ 'ਤੇ ਵੀ ਪਾਤਾ ਜੀ। ਤਾਂ ਫਿਰ ਉਸ ਤੋਂ ਬਾਅਦ ਮੈਂ ਚੇਂਜ ਕਰਤਾ ਅਤੇ ਹੁਣ ਮੈਂ 8 ਤੋਂ 9 ਘੰਟੇ ਪੜ੍ਹਦਾ ਹੁੰਦਾ ਸੀਗਾ ਇਹ ਦਿਨ ਦੇ ਵਿੱਚ, ਉਸ ਤੋਂ ਵੱਧ ਨਹੀਂ ਪੜ੍ਹਦਾ ਹੁੰਦਾ ਸੀ। ਇੰਨੀ ਕੁ ਮੇਰੀ ਸਿਟਿੰਗ ਸੀ। ਜੇ ਮੇਰਾ ਕੰਮ ਰਹਿ ਗਿਆ ਇੱਕ ਦਿਨ ਦਾ, ਤਾਂ ਫਿਰ ਮੈਂ ਉਹਨੂੰ ਅਗਲੇ ਦਿਨ 'ਤੇ ਪਾ ਦਿੰਦਾ ਹੁੰਦਾ ਸੀ। ਇਹ ਨਹੀਂ ਕਿ ਵੱਧ ਟਾਈਮ ਲਾ ਕੇ ਮੈਂ ਕਰਾਂ।
ਨੀਂਦ ਤੇ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਨੀਂਦ ਅਤੇ ਸਿਹਤ ਤਾਂ ਇਹ ਹੈ ਕਿ ਆਪਣੀ ਹੈਲਥ is wealth, ਜਿਵੇਂ ਆਪਾਂ ਇਹ ਗੱਲ ਕਹਿ ਦਿੰਦੇ ਹਾਂ। ਪੇਪਰ ਤਾਂ ਆਪਣਾ ਜੇ ਇੱਕ ਵਾਰ ਰਹਿ ਵੀ ਜਾਊਗਾ, ਚਲੋ ਇਹ ਗੱਲ ਹੁਣ ਸ਼ਾਇਦ ਮੈਂ ਇਸ ਮੌਕੇ 'ਤੇ ਬੈਠ ਕੇ ਕਹਾਂ ਤਾਂ ਲੋਕਾਂ ਨੂੰ ਲੱਗੂ ਯਾਰ ਉਵੇਂ ਗੱਲਾਂ ਕਰਦਾ ਇਹ, ਪਰ ਮੈਨੂੰ ਲੱਗਦਾ ਸਿਹਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਅਫਸਰ ਬਣ ਵੀ ਗਏ ਅਤੇ ਆਪਣੀ ਸਿਹਤ ਮਾੜੀ ਹੋਈ ਤਾਂ ਫਿਰ ਆਪਾਂ ਕੀ ਕਿਸੇ ਦੀ ਸੇਵਾ ਕਰਾਂਗੇ ਅਤੇ ਕੀ ਦੇਸ਼ ਦੇ ਵਿੱਚ ਯੋਗਦਾਨ ਪਾਵਾਂਗੇ? ਤਾਂ ਇਸ ਕਰਕੇ ਮੈਨੂੰ ਲੱਗਦਾ ਹੈਲਥ ਨੂੰ ਪ੍ਰਾਇਓਰਿਟੀ ਦੇਣੀ ਚਾਹੀਦੀ ਹੈ ਅਤੇ ਪੜ੍ਹਾਈ ਉਹਦੇ ਨਾਲ ਨਾਲ ਹੀ ਆਪਦੀ ਕਰਨੀ ਚਾਹੀਦੀ ਹੈ ਜੀ।
ਆਖਰੀ ਸਵਾਲ ਹੈ ਮੇਰਾ, ਜੇ ਬੰਦਾ ਅਫਸਰ ਇਸ ਟੈਸਟ ਦੇ ਰਾਹੀਂ ਨਹੀਂ ਵੀ ਬਣਦਾ ਤੇ ਟੈਸਟ ਕੀ ਦਿੰਦਾ, ਇਹ ਤਿਆਰੀ ਕੀ ਦਿੰਦੀ ਹੈ ਤੁਹਾਨੂੰ?
ਮੈਨੂੰ ਲੱਗਦਾ ਜੀ ਇਹ ਜਿਹੜੀ ਤਿਆਰੀ ਹੈ, ਇੱਕ ਤਾਂ ਮੈਚੁਰਿਟੀ ਬਹੁਤ ਲਿਆ ਦਿੰਦੀ ਹੈ ਇਨਸਾਨ ਦੇ ਵਿੱਚ। ਆਪਣਾ ਦੁਨੀਆ ਨੂੰ ਵੇਖਣ ਦਾ ਜਿਹੜਾ ਨਜ਼ਰੀਆ ਉਹ ਚੇਂਜ ਹੋ ਜਾਂਦਾ, ਇੱਕ ਹੋਰ ਤਰੀਕੇ ਨਾਲ ਦੇਖਦੇ ਹਾਂ ਆਪਾਂ। ਦੂਸਰਾ ਇਹ ਹੈ ਕਿ ਜੇ ਇਸ ਤਿਆਰੀ ਇੱਕ ਕਿਸੇ ਬੰਦੇ ਨੇ ਇਹ ਤਿਆਰੀ ਕਰ ਲਈ ਹੈ, 9-10 ਘੰਟੇ ਰੋਜ਼ ਪੜ੍ਹਾਈ ਕੀਤੀ ਹੈ, ਉਹ ਮੈਨੂੰ ਨਹੀਂ ਲੱਗਦਾ ਉਹ ਇਨਸਾਨ ਕਿਸੇ ਵੀ ਫੀਲਡ ਦੇ ਵਿੱਚ ਮਾਰ ਖਾਊਗਾ। ਜੇ ਰੱਬ ਨਾ ਕਰੇ ਪੇਪਰ ਨਹੀਂ ਵੀ ਲੰਘਦਾ ਕਿਸੇ ਬੰਦੇ ਦਾ, ਉਹ ਕੋਈ ਵੀ ਹੋਰ ਫੀਲਡ ਚੱਕੂਗਾ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹ ਪ੍ਰਾਈਵੇਟ ਜੋਬ ਹੈ, ਉਹਦੇ ਵਿੱਚ ਵੀ ਉਹ ਸਕਸੈਸਫੁਲ ਹੋਊਗਾ। ਤਾਂ ਇੱਕ ਤਿਆਰੀ ਇਹ ਦੁਨੀਆ ਦੇ ਵਿੱਚ ਵਿਚਰਨ ਦਾ ਅਤੇ ਆਪਦੇ ਆਪ ਨੂੰ ਹੋਰ ਤਰੀਕੇ ਨਾਲ ਦੇਖਣ ਦਾ ਨਜ਼ਰੀਆ ਜਿਹੜਾ ਹੈਗਾ ਉਹ ਪ੍ਰਦਾਨ ਕਰਦੀ ਹੈ ਅਤੇ ਮੈਨੂੰ ਲੱਗਦਾ ਉਹ ਬਹੁਤ ਵੱਡੀ ਦੇਣ ਹੈ। ਪੇਪਰ ਲੰਘਣ ਦੇ ਨਾਲੋਂ ਵੀ ਕਈ ਵਾਰੀ ਉਹ ਵੱਡਾ ਹੋ ਕੇ ਨਿਕਲਦਾ। ਕਈ ਲੋਕਾਂ ਨੇ ਸਰਵਿਸ ਦੇ ਵਿੱਚ ਆਉਣ ਤੋਂ ਬਾਅਦ ਰਿਜ਼ਾਈਨ ਕਰਤਾ ਅਤੇ ਫਿਰ ਵੀ ਉਹ ਬਹੁਤ ਵੱਡੇ ਅਹੁਦਿਆਂ 'ਤੇ ਪਹੁੰਚ ਚੁੱਕੇ ਨੇ। ਤਾਂ ਮੈਨੂੰ ਲੱਗਦਾ ਇਹ ਇਹਦਾ ਫਾਇਦਾ ਜੀ ਤਿਆਰੀ ਦਾ।
ਬਹੁਤ ਚੰਗਾ ਲੱਗਿਆ।
Thank you ਜੀ, thank you.
ਨੌਜਵਾਨ ਪੀੜ੍ਹੀ ਸਾਡੀ ਜਿਹੜੀ ਇਸ ਤਰ੍ਹਾਂ ਦੇ ਮਾਅਰਕੇ ਮਾਰਦੀ ਹੈ, ਤੇ ਦੇਖੋ ਅਸਫਲਤਾਵਾਂ ਤੁਹਾਡੇ ਨਾਲ ਖਹਿ ਖਹਿ ਕੇ ਲੰਘਦੀਆਂ, ਰੋਜ਼ ਦੀਆਂ ਤੁਹਾਡੀਆਂ ਹਮਸਫਰ ਹੈ, ਪਰ ਕਿਸੇ ਨਾ ਕਿਸੇ ਦਿਨ ਅਸੀਂ ਪਛਾੜ ਜਾਣਾ ਜੇ ਲੱਗੇ ਹੋਏ ਹਾਂ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।